Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ ਇੱਕ ਸੌ ਨੌਵਾਂ ਦਿਨ। ਅੱਜ ਆਪਾਂ ਹੁਣ ਟੇਢਾ ਜਿਹਾ ਕਰਕੇ ਬਣਾਇਆ ਕਰਾਂਗੇ ਮਿੱਤਰੋ ਐਸ ਰੋਟ। ਦੇਖੋ ਜੀ ਕਿਵੇਂ ਭੌਂਕਦਾ। ਕਿਉਂ ਲੋਟਾ ਕੰਮ? ਸਤਿ ਸ੍ਰੀ ਅਕਾਲ। ਦੂਜਾ ਨਹੀਂ ਆਇਆ?
ਉਹ ਤਾਂ ਕੱਲ ਵਗ ਗਿਆ ਪਿੰਡ।
ਅੱਛਾ, ਡਾਕਟਰ
ਮਾਮਾ ਕਹਿੰਦਾ ਹੁੰਦਾ ਉਹਨੂੰ ਫਿਰ ਲੇਟ ਹੋ ਜਾਂਦਾ ਕੰਮ ਨੂੰ।
ਅੱਛਾ ਅੱਛਾ।
ਹਾਂਜੀ।
ਅੱਜ ਰੋਟਾ ਜੀ ਵੀ ਆ ਚੁੱਕੇ ਨੇ ਜੀ ਛੋਟਾ ਬੱਚਾ।
ਹਾਂ,
ਦੱਸਿਆ ਹੈ ਨਹੀਂ ਸੀ ਓਏ।
ਉਹ ਮੈਂ ਸੁੱਤਾ ਹੀ ਨਹੀਂ ਸਾਰੀ ਰਾਤ ਦਾ, ਮੈਂ ਉੱਠ ਖੜਾ ਅੱਜ।
ਹਾਂ, ਅੱਛਾ, ਤੂੰ ਕਿਆ ਕਿਹੜਾ ਕੱਢਿਆ ਨੇ?
ਜਾਗਦੇ ਪਿਆ ਸੀ ਮੈਂ ਸਾਰੀ ਰਾਤ।
ਗਿਫਟੀ ਨੇ ਤਾਂ ਨਹੀਂ ਫੋਨ ਕਰਿਆ ਸੀ?
ਨਾ, ਮੈਂ ਨਹੀਂ ਕਰਿਆ ਕਿਸੇ ਨੂੰ, ਮੈਂ ਤਾਂ ਊਈਂ ਤੁਰ ਕੇ ਆ ਗਿਆ। ਮੈਂ ਚੱਲ ਜੇ ਮਿਲ ਗਏ ਮੈਂ ਕਿਹਾ ਵਗ ਜਾਏ, ਨਹੀਂ ਫਿਰ ਮੁੜਿਆ ਮੈਂ ਘਰੇ।
ਕੱਢਿਆ ਮੈਂ ਕਿਹੜਾ। ਵਧੀਆ ਵਧੀਆ ਸਮਾਂ ਦੀ ਗਿਫਟੀ ਨੂੰ ਉਡੀਕਦੇ ਹੁਣ।
ਕੱਲ ਦੇਖਿਆ ਸੀਗਾ।
ਦੇਖੋ ਜੀ, ਇਹਨੂੰ ਐ ਮੋਬਾਈਲ ਦੀ ਟਾਰਚ ਨਾਲ ਚਾਰਜ ਕਰ ਲਓ। ਸਾਡੇ ਮੈਂ ਹੁਣ ਇਹ ਤੇ ਟਾਰਚ ਵੱਜ ਰਹੀ ਹੈ ਜੀ। ਤੁਹਾਨੂੰ ਉਦੋਂ ਬਾਅਦ ਟਾਰਚ ਬੰਦ ਕਰਾਂਗੇ, ਤੁਹਾਨੂੰ ਦਿਖਾਵਾਂਗੇ ਜਗੂਗਾ। ਲਿਆਂਦਾ ਕਿੱਥੋਂ ਇਹ?
ਉਹਦੇ ਕੁਰਕਰਿਆਂ ਚੋਂ ਨਿਕਲਿਆ ਸੀਗਾ।
ਕੁਰਕੁਰੇ ਚ। ਹਾਂ, ਅੱਛਾ, ਠੀਕ ਹੈ ਗੱਲ ਫਿਰ। ਬਹੁਤ ਨੀਰਾ।
ਹਾਂ, ਦੇਖ ਲੈਂਦੇ ਹਾਂ।
ਉਹ ਤੇਰੀ, ਉਹ ਦੇਖ ਓਏ ਕਿੰਨਾ ਜ਼ਿਆਦਾ। ਸਹੀ ਗੱਲ ਆ ਓਏ, ਹਨਾ ਸਭੀ?
ਹੂੰ।
ਰਿਫਲੈਕਟਰ ਆ। ਦੇਖੋ ਜੀ ਕਿੰਨਾ ਜਗਦਾ ਫਿਰ। ਹੁਣ ਤਾਂ ਮੋਬਾਈਲ ਦੀ ਟਾਰਚ ਬੰਦ ਕਰ ਲਈ। ਦੇਖੋ ਭਮੀਰੀ ਬਣਦੀਆਂ ਨੇ। ਇਹ ਕੁਰਕਰਿਆਂ ਚੋਂ ਕੰਮ ਹੀ ਬਹੁਤ ਕਰਦਾ ਪਿਆ ਨਾ। ਦਸ ਰੁਪਈਆਂ ਚ ਹੈ, ਦਸ ਰੁਪਈਆਂ ਚ
ਪੰਜ ਵਾਲੀ ਆ।
ਪੰਜਾਂ ਵਾਲਾ ਹੀ। ਹੋਰ ਤੇਰੀ, ਦੇਖੋ ਜੀ ਹਾਂ ਹੈ ਜੀ। ਪਤਾ ਸੀ ਤੈਨੂੰ ਵੀ ਰੋਟਾ ਵੀ ਆਊ?
ਹੋਰ ਪਤਾ ਸੀਗਾ।
ਅੱਜ ਬਾਬਾ ਉਹ ਨਹੀਂ ਬੋਲਿਆ।
ਬਾਬਾ ਬੈਠੇ ਹੀ ਨਹੀਂ, ਬੈਠੇ।
ਫਿਰ ਸਾਨੂੰ ਸਿੱਖ ਚਾਚਾ ਮਿਲ ਗਿਆ ਸੀ ਜੀ ਗੁਰਦੁਆਰੇ ਕੋਲੇ।
ਆ ਜਾ ਕਰ, ਜਵਾਕ ਜੀ ਨੂੰ ਵੀ ਲਿਆ ਕਰ ਚੰਗਾ।
ਓਕੇ, ਕੱਲ ਤੋਂ ਪੱਕਾ ਆਊਂ।
ਹੋਰ ਪੱਕਾ ਯਾਰ, ਖਿੱਚੋ ਕੰਮ ਦੁਬਾਰੇ।
ਠੀਕ,
ਕਰਮਣ ਵਰਗੇ ਵੀ ਆਉਂਦੇ ਨੇ, ਉਹ ਗਿਆ ਹੋਇਆ ਭੂਆ ਕੋਲੇ।
ਕੋਈ ਗੱਲ ਨਹੀਂ।
ਲਿਆਇਆ ਕਰ ਚੰਗਾ ਉਹਨਾਂ ਨੂੰ ਵੀ।
ਫਿਰ ਸਾਨੂੰ ਮੇਰੇ ਬਚਪਨ ਦਾ ਦੋਸਤ ਗੁਰਪ੍ਰੀਤ ਮਿਲ ਗਿਆ ਸੀ ਜੀ। ਉਹਨੂੰ ਕਿਹਾ ਵੀ ਆਇਆ ਕਰ ਤੂੰ ਵੀ, ਨਾਲੇ ਜਵਾਕਾਂ ਨੂੰ ਲਿਆਇਆ ਕਰ। ਉਹ ਕਹਿੰਦਾ ਠੀਕ।
ਹਾਂ ਵੀ ਦੋਸਤੋ, ਕੀ ਹਾਲ ਨੇ ਬਾਈ? ਬੇਨਤੀ ਹੈ ਯਾਰ, ਆ ਜਾਇਆ ਕਰੋ ਸਵੇਰੇ, ਕੱਢ ਲਿਆ ਕਰੋ ਯਾਰ ਸਰੀਰ ਖਾਤਰ ਘੰਟਾ, ਠੀਕ ਹੈ ਨਾ? ਇਹ ਤਾਂ ਐਂ ਆ ਯਾਰ, ਫਾਇਦਾ ਹੀ ਆ ਬਾਈ, ਆਪ ਨੂੰ ਹੀ ਫਾਇਦਾ ਇਹਦਾ। ਮੈਂ ਹੁਣ ਮੈਂ ਅਪੀਲ ਕਰੀ ਜਾਂਦਾ ਤੁਹਾਨੂੰ, ਬੇਨਤੀਆਂ ਕਰੀ ਜਾਂਦਾ, ਇਹ 'ਚ ਮੇਰਾ ਆਪਦਾ ਨਿੱਜ ਦਾ ਤਾਂ ਕੋਈ ਫਾਇਦਾ ਨਹੀਂ ਯਾਰ, ਫਾਇਦਾ ਤਾਂ ਤੁਹਾਡਾ ਹੈ। ਤੁਸੀਂ ਉੱਠੋਗੇ, ਆਹ ਦੇਖੋਗੇ ਸਵੇਰ ਆਏ ਆ, ਤੁਸੀਂ ਆਪ, ਤੁਹਾਨੂੰ ਆਪ ਨੂੰ ਫਾਇਦਾ, ਮਤਲਬ ਕਿ ਇਹ 'ਚ ਸਾਡਾ ਤਾਂ ਕੋਈ ਫਾਇਦਾ ਨਹੀਂ। ਹੁਣ ਆ ਜਾਇਆ ਕਰੋ ਵੀ ਸਾਡਾ ਕਹਿਣ।
ਹਾਂ ਵੀ ਦੋਸਤੋ, ਬਾਈ ਬੇਨਤੀ ਤਾਂ ਅਸੀਂ ਤੁਹਾਨੂੰ ਅਪੀਲ ਪਹਿਲਾਂ ਵੀ ਕਰੀ ਸੀ, ਅੱਜ ਵੀ ਕਰਦੇ ਆਂ, ਆ ਜਾ ਕਰੋ ਵੀਰੇ ਸਵੇਰੇ ਯਾਰ, ਠੀਕ ਆ, ਘੰਟਾ ਕੱਢ ਲਿਆ ਕਰੋ ਸਰੀਰ ਲਈ, ਠੀਕ ਆ। ਇਹ 'ਚ ਯਾਰ ਸਾਡਾ ਕੋਈ ਨਿੱਜ ਦਾ ਫਾਇਦਾ ਤਾਂ ਹੈ ਨਹੀਂ, ਅਸੀਂ ਕਹੀਏ ਵੀ ਸਾਡਾ ਫਾਇਦਾ। ਜੇ ਤੁਸੀਂ ਉੱਠੋਗੇ ਹਨਾ, ਆਓਗੇ ਸਵੇਰ ਦੇਖੋਗੇ, ਇਹ 'ਚ ਤੁਹਾਡਾ ਹੀ ਫਾਇਦਾ। ਬਾਕੀ ਦੇਖਿਓ ਦਿਨ ਕਿਵੇਂ ਲੰਘੂ। ਆ ਸਭੀ ਵੀ ਆਇਆ ਅੱਜ, ਹੈਂ, ਆ ਹਰੀਆ ਆ ਰਿਹਾ ਮਾਸਟਰ ਸਾਡਾ ਇੱਕ ਤਰੀਕ ਤੋਂ, ਠੀਕ ਆ।
ਅਸੀਂ ਵੀ ਆਏ ਜੀ।
ਆ ਗੁਰਪ੍ਰੀਤ ਮਿਲਿਆ ਸੀ ਹੁਣ, ਇਹ ਵੀ ਕਹਿਣਾ ਕਹਿੰਦਾ ਮੈਂ ਸਵੇਰੇ ਤੋਂ ਨਾਲੇ ਉਹ ਜਵਾਕ ਜਾ। ਸੋਨੂੰ ਜਿਹੜੇ ਨਹੀਂ ਆਏ ਹਾਲੇ ਘਰਾਂ 'ਚ ਬੈਠੇ ਨੇ, ਉਹ ਵੀ ਨਿਕਲੋ ਬਾਈ ਘਰਾਂ 'ਚੋਂ ਬਾਹਰ ਆਓ।
ਨਿਕਲਿਆ ਸਾਰੇ ਅੱਜ ਤਾਂ ਮੈਂ ਨਿਕਲ।
ਬੋਲ ਬੋਲ, ਖੜ ਕਿਉਂ ਗਿਆ? ਚੜ੍ਹਦੀ ਸਵੇਰ ਜਿਹਾ ਮੁਖ ਤੇਰਾ ਸੋਹਣੀਏ ਨੀ, ਚੜ੍ਹਦੀ ਸਵੇਰ ਜਿਹਾ ਮੁਖ ਤੇਰਾ ਸੋਹਣੀਏ ਨੀ, ਸੁਣਦੇ ਨੇ ਤੋਤਿਆਂ ਦੇ ਬੋਲ ਮਿੱਤਰੋ, ਬੋਲ ਮਿੱਤਰੋ, ਬਰਸੀਨ ਉੱਤੇ ਜੰਮੀ ਹੋਈ ਤੇਲ ਮਿੱਤਰੋ। ਬਰਸੀਨ ਤੇ ਆ ਲੱਗੂ ਨੇ ਮਸਤੇ ਹੋਏ ਨੇ। ਫਿਰ ਤੂੰ ਤਾਂ ਕੱਲ ਤੋਂ ਯਾਰ ਚੱਲੇਗਾ ਪਿੰਡ ਵਗ ਜਾਏਗਾ ਚਾ?
ਹਾਂਜੀ।
ਹਾਂ ਤਾਂ ਬਈ ਵਗ ਜੂ ਸਾਡਾ ਭਾਣਜਾ ਤਾਂ ਅੱਜ ਪਿੰਡ, ਤਾਂ ਕਰਕੇ ਉੱਥੇ ਵਗ ਜਾ ਕਰੀ ਗਰਾਊਂਡ 'ਚ। ਚੰਗਾ,
ਹਾਂਜੀ, ਜਾਣਾ ਹੁੰਦਾ ਉੱਥੇ।
Very good, very good. ਇੱਕ ਦਰਸ਼ਕੋ ਤੁਹਾਨੂੰ ਸਾਡੇ ਲਈ ਬਹੁਤ ਦੁਖਦਾਈ ਖਬਰ ਹੈ, ਖਬਰ ਹੈ, ਬਹੁਤ ਦੁਖਦਾਈ ਖਬਰ ਹੈ ਸਾਡੇ ਲਈ। ਸਾਡਾ ਅੱਜ
ਓਏ ਤਾਂ ਕੁੱਤਿਆਂ ਨੇ ਮਾਰਿਆ ਹੋਇਆ, ਕੁੱਤਿਆਂ ਨੇ ਮਾਰਿਆ ਹੋਇਆ।
ਹੈਂ ਕਾਲੂ ਹੀ ਆ ਨਾ ਓਏ, ਸਾਡਾ ਕਾਲੂ ਆ ਜੀ। ਓਹੋ, ਰਾਤ ਕੁੱਤਿਆਂ ਦੀ ਉਹ ਚੜ ਗਿਆ ਇਹ ਭੇਟ ਹਨਾ ਓਏ। ਹਾਂ ਨੇ ਉਹ ਯਾਰ ਅਵਾਰਾ ਕਰਦੇ ਕੱਲ ਫਿਰ ਬੈਠੇ ਸੀ ਉੱਥੇ ਅਵਾਰਾ ਜੀ ਨਹੀਂ। ਓਹੋ, ਸਾਡਾ ਜੀ ਬਹੁਤ ਪੰਦਰਾਂ ਸੋਲਾਂ ਸਾਲ ਪੁਰਾਣਾ ਕੁੱਤਾ ਸੀ, ਇਹਦਾ ਨਾਮ ਕਾਲੂ ਸੀ। ਸਾਡੇ ਇੱਥੇ ਅਵਾਰਾ ਕੁੱਤੇ ਜਿਹੇ ਆਉਂਦੇ ਨੇ, ਮੈਨੇ ਉਹਨੇ ਵੀ ਬਾਹਰੇ ਰਹਿ ਗਿਆ ਹੋਊ ਯਾਰ ਰਾਤ।
ਹੁੰਦੇ ਹੀ ਬਾਹਰੇ ਅੱਗੇ ਤਾਂ ਇਹ ਹੁੰਦੇ ਹੀ ਬਾਹਰੇ ਅੱਗੇ ਉਹ।
ਹੈ ਐ ਕੁੱਤੇ ਨਹੀਂ ਮਾਰਦਾ ਯਾਰ ਵਿਚਾਰਾ।
ਆ ਪਿੱਛੇ ਦੱਬਦੀ ਹੈ।
ਇੱਕ ਮਿੱਤਰੋ ਆ ਪਾਈਪ ਵੀ ਲਿਆਂਦੇ ਨੇ ਆਪਾਂ, ਇਹ ਵੀ ਪਾਉਣੇ ਨੇ। ਲੋ ਲੋਹੇ ਦੀਆਂ ਤਾਂ ਡਿਲੀਵਰੀਆਂ ਜਿਹੀਆਂ ਕੱਢਤੀਆਂ, ਆ ਪਲਾਸਟਿਕ ਵਾਲੇ ਪਾਵਾਂਗੇ, ਇਹ ਵੀ ਦਿਖਾਵਾਂਗੇ ਤੁਹਾਨੂੰ, ਇੱਕ ਦਿਨ ਬਣਾਵਾਂਗੇ ਬਲੌਗ ਇੱਥੇ। ਦੇਖੋ ਜੀ ਸਾਡਾ ਮੁੰਡਾ ਸੇਕ ਰਿਹਾ, ਕਹਿੰਦਾ ਠੰਡ ਚੜ ਗਈ, ਭੱਜ ਕੇ ਸੇਕਣ ਲੱਗ ਗਿਆ। ਸੇਕ ਲਾ, ਸੇਕ ਲਾ।
ਕੀ ਕਰੀ ਜਾਂਦੇ ਆ?
ਇਸ ਵਾਰ ਮਿੱਤਰੋ ਅੰਬਾਂ ਨੂੰ ਫਲ ਬਹੁਤ ਆ, ਚੈੱਕ ਕਰ ਸਕਦੇ ਹੋ ਤੁਸੀਂ, ਦੇਖੋ ਭਰੇ ਪਏ ਨੇ। ਇਹ ਆਪਣੇ ਇੱਕੋ ਲਾਈਨ 'ਚ ਚਾਰ ਪੰਜ ਅੰਬ ਨੇ, ਚਾਰਾਂ ਪੰਜਾਂ ਨੂੰ ਫੁੱਲ ਆ, ਪੰਜਵੇਂ ਨੂੰ ਨਹੀਂ ਹੈਗਾ, ਇਹ ਪਤਾ ਨਹੀਂ ਕੀ ਚੱਕਰ ਆ। ਦੇਖੋ ਕਰੋ ਚੈੱਕ, ਉਹ ਦੇਖੋ ਵਿਚਾਲੜ ਦੇ ਨੂੰ ਕਿੰਨਾ ਮੈਂ ਪੱਤੇ ਕੱਢ ਰਿਹਾ। ਇਹ ਸਾਰੇ ਵੈਰਾਈਟੀਆਂ ਵੀ ਅੱਡੋ ਅੱਡ ਨੇ ਜੀ, ਤੁਹਾਨੂੰ ਦੱਸ ਦਈਏ, ਇਹ ਇੱਕੋ ਇੱਕੋ ਨਸਲ ਨਹੀਂ ਹੈਗੀ, ਹਰੇਕ ਤੇ ਅੱਡੋ ਅੱਡ ਤਰ੍ਹਾਂ ਦੇ ਲੱਗਦੇ ਨੇ। ਪਹਿਲਾਂ ਪਿਛਲੀ ਵਾਰੀ ਵੀ ਲੱਗੇ ਸੀ, ਲੱਗੇ ਤਾਂ ਸੀਗੇ, ਇਸ ਵਾਰ ਥੋੜ੍ਹੇ ਜਿਹੇ ਜ਼ਿਆਦਾ ਹੀ ਨੇ। ਪੜਦੇ ਆ ਮਿੱਤਰੋ ਆਪਾਂ ਕੱਖ ਵੱਟਤੇ ਹੀ ਕੱਖ, ਫਿਰ ਲਾਤੇ ਮਸ਼ੀਨ ਮਗਰ। ਹੁਣ ਹੋ ਗਿਆ ਮਿੱਤਰੋ ਸਾਡਾ ਰੋਟੀ ਦਾ ਟਾਈਮ, ਫਿਰ ਉਹ ਵੀ ਝਾਕਦੇ ਨੇ, ਉਹਨਾਂ ਨੂੰ ਵੀ
ਗਲਤੀ ਕਹਿੰਦਾ ਗਲਤੀ ਕਹਿੰਦਾ ਤੂੰ ਕਰਦੇ ਆ ਵੀ।
ਪਾਉਣੇ ਆ ਸੰਨੀ। ਹੁਣ ਹੋ ਗਿਆ ਮਿੱਤਰੋ ਰੋਟੀ ਦਾ ਟਾਈਮ। ਆਹ ਦੇਖੋ ਰੋਟੀ ਸਾਡੀ ਤਾਂ ਇਹਦੇ ਨਾਲ ਹੀ ਹੁੰਦੀ ਹੈ, ਨਾਲ ਮੇਥੀ ਲੱਗਿਆ ਹੁੰਦਾ, ਨੂਣ ਮਿਰਚ ਜਿਹੀ ਲੱਗੀ ਹੁੰਦੀ ਹੈ, ਬਹੁਤ ਟੇਸਟੀ ਲੱਗਦੀ ਹੈ। ਭੁੱਖ ਹੈ ਦੋ ਰੋਟੀਆਂ ਦੀ ਮਿੱਤਰੋ, ਬਸ ਆਹ ਰੋਟੀ ਦੀ ਆ ਜੀ, ਤਮਾ ਤਾਂ ਭਰਦੀ ਨਹੀਂ ਹੁੰਦੀ, ਖਾਣਾ ਤਾਂ ਬੰਦੇ ਨੇ ਆਹੀ ਹੁੰਦਾ। ਊਈਂ ਭੱਜਣ ਨੱਠ ਕਰਦੇ ਰਹਿੰਦੇ ਆ ਚਾਹ ਨਾਲ, ਕਿਆ ਬਾਤ ਆ, ਗੱਲ ਹੀ ਬਣ ਜਾਂਦੀ ਆ। ਕੀ ਪੀਜ਼ਾ ਰੀਸ ਕਰੂ ਇਹਦੀ, ਕੀ ਸੈਂਡਵਿਚ ਕਰੂ, ਖਾ ਕੇ ਦੇਖਿਓ।
ਹੱਸਦੇ ਨੇ ਸਾਰੇ।
ਦੇਖੋ ਮਿੱਤਰੋ ਪੱਗ ਕਿਵੇਂ ਲੱਗਦੀ ਅੱਜ, ਭੂਪਣਾ ਬਣਾ ਕੇ ਖਾਧਾ। ਚੱਕੋ ਮਿੱਤਰੋ ਪੱਟ ਤੇ ਤੂੜੀ ਛੱਡਦੀ ਆ ਹੁਣ ਪਸ਼ੂਆਂ ਨੂੰ। ਆਦਾ ਹਰਾ ਵੀ ਤੂੜੀ ਵੀ ਪਾਤੀ ਸੀ, ਕਰ ਦਿਆਂਗੇ ਸੰਨੀ, ਉੱਤੀ ਪਾ ਦਿੰਦੇ ਨੇ ਜੀ ਇਕੱਠੇ ਕਰਕੇ, ਨਾਲੇ ਹਰਾ ਸੁੱਟ ਕੇ ਨੇ ਫੇਰਾਂ ਚ ਅੱਲਾ ਦੀ ਮਿੱਤਰੋ ਸੰਨੀ ਫਿਰ ਖਾਂਦੇ ਨੇ। ਹੁਣ ਆਪਾਂ ਵਿਹਲੇ ਸੀ ਮਿੱਤਰੋ, ਹੁਣ ਨਵੀਆਂ ਖੁਰਲੀਆਂ ਤੇ ਕੀਲੇ ਕੱਢਦੇ ਹਾਂ ਕੱਟੀਆਂ ਦੇ। ਇੱਕ ਆਹ ਕੱਢਦੇ ਹਾਂ, ਇੱਕ ਉਹ ਪਤਲਾ ਕੱਟੀ ਹੁੰਦਾ, ਏਡੇ ਕੇ ਮੁੱਕਦੇ ਨਹੀਂ, ਇੱਕ ਆਹ, ਦੋਨੇ ਕੀਲੇ ਕੱਟੀਆਂ ਨੂੰ ਅੱਜ ਵਿਹਲੇ ਆ, ਫਿਰ ਉਹ ਖੁਰਲੀ ਤੇ ਬੰਨਿਆ ਕਰਾਂਗੇ ਨਾ ਹੁਣ ਪਸ਼ੂ, ਤਾਂ ਕਰਕੇ ਥੋੜ੍ਹਾ ਜਿਹਾ ਹੋਰ ਡੂੰਘਾ ਕਰ ਦਈਏ ਜੀ। ਚਲੋ ਚੌਲ ਇਹਦਾ ਕੀ ਕੱਟੀਆਂ ਨੇ, ਕੱਟੀਆਂ ਦਾ ਹੀ ਛੋਟੀਆਂ ਨੇ, ਇਹਨਾਂ ਦਾ ਬਹੁਤ ਬਰੋਂ ਬੁਰਾ ਲੱਗਦਾ ਦੇਖਣ ਨੂੰ। ਆ ਗਿਆ ਜਮਾ ਸੈੱਟ ਆ ਤਾਂ ਇੱਥੇ ਹੋਰ ਲਿਆਉਣਾ ਕਿੱਲਾ, ਆਹ ਕਿੱਲਾ ਤਾਂ ਇੱਥੋਂ ਵੱਢ ਹੀ ਲੈਣੇ ਜੀ ਇਹਨਾਂ, ਇਹ ਕੱਢਾਂਗੇ ਕੱਟੀਆਂ ਨੂੰ।
ਕਾ ਕੱਢਾਂਗੇ ਮਿੱਤਰੋ ਚੈਨ ਸੈੱਟ, ਮੋਟਰਾਂ ਵਾਲੀ ਚੈਨ, ਕਿਉਂਕਿ ਇਹ ਵੀ ਐ ਹੋ ਜਾ ਕਰੂ। ਚੱਕੋ ਵੀ ਮਿੱਤਰੋ, ਗੱਡੇ ਗਏ ਕਿੱਲੇ। ਆ ਘਟਦਾ, ਆ ਘਟਦਾ, ਉੱਥੇ ਵੀ ਦਿਖਾਉਣੇ ਤੁਹਾਨੂੰ। ਆ ਇੱਥੇ ਸੰਗਲ ਗੱਡੇ ਨੇ ਜੀ। ਇਹ ਕੋਈ ਦੱਸ ਸਕਦਾ ਤਾਂ ਦੱਸੋ ਵੀ ਇੱਥੇ ਸੰਗਲ ਕਿਉਂ ਗੱਡੇ ਨੇ, ਕਿਉਂਕਿ ਉਹ ਸਾਹਮਣੇ ਟਰਾਲੀ ਪਾਉਣੀ ਪੈਂਦੀ ਹੈ ਬਈ, ਜਦੋਂ ਟਰੈਕਟਰ ਇੱਥੋਂ ਨਹੀਂ ਲੰਘਾਉਂਦੇ ਆ ਤਾਂ ਡਿੱਕਾ ਲੱਗਦਾ ਸੀ, ਤਾਂ ਕਰਕੇ ਇੱਥੇ ਸੰਗਲ ਗੱਡੇ ਨੇ। ਠੀਕ ਆ, ਹੁਣ ਕਿਵੇਂ ਮਰਜ਼ੀ ਲੰਘਾਈ ਜਾਓ, ਉੱਥੋਂ ਦੀ ਟਰਾਲੀ ਪਾਉਣੀ ਆ। ਤੇ ਇੱਕ ਆਹ ਕੱਟਤਾ ਵੀਰੇ ਆਪਾਂ, ਜਿਹੜਾ ਤੁਹਾਨੂੰ ਚੈਨ ਸੈੱਟ ਜਿਹਾ ਦਿਖਾਇਆ ਸੀ। ਆ ਦੇਖਾਂ ਆਪਾਂ, ਇਹਦਾ ਊਂ ਗੱਡਤਾ ਪਿਆ ਸੀ, ਹਰ ਦੇਖੋ ਵੀ ਇਹ ਚੱਲੂਗਾ ਕਿ ਨਾ, ਉਹਦਾ ਟਾਈਮ ਦੱਸੂ। ਬਾਕੀ ਊਂ ਗੱਡ ਤਾਂ ਗਿਰਾਂ, ਕਿਉਂਕਿ ਇਹ ਐਂ ਐਂ ਨਹੀਂ ਨਾ ਹੁੰਦੀ ਚੈਨ, ਬਾਕੀ ਲੱਗ ਜੂ ਪਤਾ। ਰੈਂਬੋ ਵੀ ਲੱਸੀ ਜਮਾ ਨਹੀਂ ਪੀਂਦਾ, ਦੁੱਧ ਤੇ ਗਿੱਝਿਆ ਹੋਇਆ ਇਹ। ਹੱਥ ਦੇਖੋ ਕਿਵੇਂ ਕਰਤੇ ਬਾਂਸ ਬੋਕੀ ਨੇ, ਜਰ ਲੱਗੀ ਪਈ ਨਾ, ਦੇਖੋ ਪੱਕੇ ਪਏ ਨੇ ਜੀ ਇਹ ਮਿਹਨਤੀ ਹੱਥ। ਮੈਂਗੋ ਤਾਂ ਪੀ ਲੈਂਦੀ ਹੈ ਜੀ ਲੱਸੀ, ਹੁਣ ਨਹੀਂ ਪੀਂਦੀ ਇਹ ਵੀ।
ਪੀਊਗੀ, ਦੋ ਘੁੱਟਾਂ ਭਰਦੀ ਹੈ, ਦੋ ਘੁੱਟਾਂ ਉਦੋਂ ਭਰੀਆਂ, ਦੋ ਹੁਣ। ਆਈਂ ਪੀਣ ਲੱਗੂ, ਪਹਿਲੇ ਦਿਨ ਪਿਲਾਉਣੇ ਲੱਸੀ ਆਈਂ ਪੀਣ ਲੱਗੂ।
ਉੱਤੇ ਦੇਖੋ ਜੀ ਕਿਵੇਂ ਹਿਲਦਾ, ਹਵਾ ਕਿੰਨੀ ਸੋਹਣੀ ਚੱਲਦੀ ਹੈ ਜੀ।
ਚਾਂਬਲੀ ਹੋਈ ਹੈ ਜੀ, ਦੇਖੋ ਕਿਵੇਂ ਕਰਦੀ ਹੈ। ਤੁਹਾਨੂੰ ਦਿਖਾਵਾਂਗੇ ਇੱਕ ਦਿਨ ਛੱਡ ਕੇ ਇਹਦੀਆਂ ਸਾਲਾਂ ਵੀ ਕੀ ਕੀ ਲੱਛਣ ਕਰਦੀ ਹੈ ਇਹ। ਬਹੁਤ ਕੱਬੀ ਹੈ। ਨਾਲੇ ਮਹੀਨੇ ਤੋਂ ਪੰਜ ਕੁ ਦਿਨ ਹੀ ਉੱਤੇ ਹੈ। ਉਹ ਚੱਕ ਕੱਖ ਤਾਂ ਕਰਤੇ ਲੋਟ।
ਦੇਖ ਆਹਾ ਦੋ ਤਾਂ ਨਹੀਂ ਖਾਣਾ ਨਾ ਖਾ।
ਭੱਜਣ ਨੂੰ ਕਹਿੰਦੀ ਹੈ ਯਾਰ ਲੱਗਦਾ ਇਹ।
ਭੱਜਣ ਨੂੰ ਤਾਂ ਕਹਿੰਦੀ ਆ, ਸੱਦ ਲਾ ਹੁਣ ਭੱਜ ਲੂ, ਬਥੇਰਾ ਭੱਜਦੀ ਆ।